ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਟੁੱਟੀ ਹੋਈ ਚੱਪਲ ਦੇ ਜੋੜੇ ਦੇ ਨਾਲ ਜਾਗ ਜਾਵੇਗੀ ਤੁਹਾਡੀ ਸੁੱਤੀ ਹੋਈ ਕਿਸਮਤ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਇੱਕ ਚੱਪਲ ਦੇ ਨਾਲ ਜਾਗ ਜਾਵੇਗੀ ਤੁਹਾਡੀ ਸੁੱਤੀ ਹੋਈ ਕਿਸਮਤ। ਵਾਸਤੂ ਸ਼ਾਸਤਰ ਦੇ ਅਨੁਸਾਰ ਸਾਡੇ ਆਲੇ ਦੁਆਲੇ ਰੱਖੀਆਂ ਗਈਆਂ ਚੀਜ਼ਾਂ ਦਾ ਸੰਬੰਧ ਸਾਡੇ ਗ੍ਰਹਿਆਂ ਤੇ ਵੀ ਪੈਂਦਾ ਹੈ ਤੇ ਨਾਲ ਹੀ ਸਕਾਰਾਤਮਕ ਤੇ ਨਕਾਰਾਤਮਕ ਊਰਜਾ ਸੰਚਾਰ ਵੀ ਇਹਨਾਂ ਦੇ ਰਾਹੀਂ ਹੀ ਹੁੰਦਾ ਹੈ। ਤੇ ਜੋਤਿਸ਼ ਸ਼ਾਸਤਰ ਦੇ ਅਨੁਸਾਰ ਘਰ ਦੇ ਵਿੱਚ ਰੱਖੀ ਹਰ ਇੱਕ ਚੀਜ਼ ਦਾ ਸਕਾਰਾਤਮਕ ਤੇ ਨਕਾਰਾਤਮਕ ਪ੍ਰਭਾਵ ਵੀ ਹੁੰਦਾ ਹੈ। ਅਜਿਹੇ ਦੇ ਵਿੱਚ ਸਾਰੀਆਂ ਹੀ ਚੀਜ਼ਾਂ ਨੂੰ ਸਹੀ ਜਗ੍ਹਾ ਤੇ ਰੱਖਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈ ਤੇ ਉੱਥੇ ਹੀ ਪੈਰਾਂ ਦੇ ਵਿੱਚ ਪਹਿਨੀਆਂ ਚੱਪਲਾਂ ਵੀ ਵਾਸਤੂ ਸ਼ਾਸਤਰ ਦੇ ਮੁਤਾਬਕ ਵਿਅਕਤੀ ਦੀ ਕਿਸਮਤ ਨੂੰ ਅੱਗੇ ਵਧਾਉਣ ਦੇ ਵਿੱਚ ਮਦਦ ਕਰਦੀਆਂ ਹਨ। ਚੱਪਲਾਂ ਦੇ ਨਾਲ ਜੁੜੀਆਂ ਕੁਝ ਬਹੁਤ ਸਾਰੀਆਂ ਗੱਲਾਂ ਹਨ, ਜੇਕਰ ਤੁਸੀਂ ਵੀ ਇਹਨਾਂ ਤੇ ਧਿਆਨ ਦਿਓਗੇ ਤਾਂ ਤੁਹਾਡੀ ਆਰਥਿਕ ਹਾਲਤ ਅਚਾਨਕ ਸੁਧਰ ਜਾਵੇਗੀ। ਚੱਪਲਾਂ ਤੁਹਾਨੂੰ ਅਮੀਰ ਵੀ ਬਣਾ ਸਕਦੀਆਂ ਨੇ ਤੇ ਇਸ ਦੇ ਨਾਲ ਹੀ ਜੇਕਰ ਕੁਝ ਗੱਲਾਂ ਨੂੰ ਤੁਸੀਂ ਨਜ਼ਰ ਅੰਦਾਜ਼ ਕਰ ਦਿੰਦੇ ਹੋ ਤਾਂ ਘਰ ਦੇ ਵਿੱਚ ਗਰੀਬੀ ਆਉਣ ਲੱਗਿਆਂ ਦੇਰ ਨਹੀਂ ਲੱਗਦੀ, ਕਿਉਂਕਿ ਵਾਸਤੂ ਸ਼ਾਸਤਰ ਦੇ ਅਨੁਸਾਰ ਹਮੇਸ਼ਾ ਵਰਤੀਆਂ ਜਾਣ ਵਾਲੀਆਂ ਜੁੱਤੀਆਂ ਤੇ ਚੱਪਲਾਂ ਨੂੰ ਵਿਵਸਥਿਤ ਰੂਪ ਦੇ ਨਾਲ ਪੱਛਮ ਦਿਸ਼ਾ ਦੇ ਵਿੱਚ ਹੀ ਰੱਖਣਾ ਚਾਹੀਦਾ ਹੈ। ਆਓ ਜਾਣਦੇ ਹਾਂ ਚੱਪਲਾਂ ਦੇ ਨਾਲ ਜੁੜੇ ਕੁਝ ਜੋਤਿਸ਼ ਉਪਾਅ। ਸਭ ਤੋਂ ਪਹਿਲਾਂ ਕਿ ਤੁਸੀਂ ਅਕਸਰ ਦੇਖਿਆ ਹੀ ਹੋਵੇਗਾ ਕਿ ਲੋਕਾਂ ਦੇ ਘਰਾਂ 'ਚ ਟੁੱਟੀਆਂ ਜਾਂ ਖਰਾਬ ਹੋਈਆਂ ਚੱਪਲਾਂ ਪਈਆਂ ਰਹਿੰਦੀਆਂ ਨੇ। ਉਹ ਲੋਕ ਇਹ ਸੋਚ ਕੇ ਘਰ ਵਿੱਚ ਰੱਖਦੇ ਹਨ ਕਿ ਇਹਨਾਂ ਨੂੰ ਇਸ ਨੂੰ ਠੀਕ ਕਰਵਾ ਲਵਾਂਗੇ, ਪਰ ਟੁੱਟੀ ਹੋਈ ਚੱਪਲ ਘਰ ਵਿੱਚ ਬਹੁਤ ਹੀ ਗੜਬੜ ਪੈਦਾ ਕਰਦੀ ਹੈ। ਟੁੱਟੀਆਂ ਚੱਪਲਾਂ ਨੂੰ ਤੁਰੰਤ ਹੀ ਘਰ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰਿਆ ਕਰੋ ਤੇ ਘਰ ਦੇ ਮੁੱਖ ਦਰਵਾਜ਼ੇ ਤੇ ਕਦੇ ਵੀ ਜੁੱਤੀਆਂ ਜਾਂ ਚੱਪਲਾਂ ਇਕੱਠੀਆਂ ਨਾ ਕਰੋ। ਇਹ ਜਗ੍ਹਾ ਮਾਤਾ ਲਕਸ਼ਮੀ ਜੀ ਦੇ ਆਉਣ ਦਾ ਸਥਾਨ ਹੁੰਦਾ ਹੈ। ਜੇਕਰ ਤੁਸੀਂ ਇਸ ਨੂੰ ਸਾਫ਼ ਨਹੀਂ ਰੱਖਦੇ ਜਾਂ ਫਿਰ ਚੱਪਲਾਂ ਇਕੱਠੀਆਂ ਰੱਖਦੇ ਹੋ ਤਾਂ ਫਿਰ ਤੁਹਾਡੀ ਆਰਥਿਕ ਹਾਲਤ ਖਰਾਬ ਹੋ ਸਕਦੀ ਹੈ। ਚੱਪਲਾਂ ਨੂੰ ਕਦੇ ਵੀ ਘਰ ਦੇ ਉੱਤਰ ਪੂਰਬ ਕੋਨੇ ਦੇ ਵਿੱਚ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਸ ਨੂੰ ਭਗਵਾਨ ਦਾ ਸਥਾਨ ਮੰਨਿਆ ਜਾਂਦਾ ਹੈ ਤੇ ਇਸ ਵਿੱਚ ਜੁੱਤੀਆਂ ਤੇ ਚੱਪਲਾਂ ਰੱਖਣ ਦੇ ਨਾਲ ਬਦਕਿਸਮਤੀ ਮੰਨੀ ਜਾਂਦੀ ਹੈ। ਇਸ ਦੇ ਨਾਲ ਨਾਲ ਕਈ ਵਾਰ ਚੱਪਲਾਂ ਉਤਾਰਨ ਵੇਲੇ ਚੱਪਲ ਦੇ ਉੱਪਰ ਚੱਪਲ ਚੜ੍ਹ ਜਾਂਦੀ ਹੈ ਤੇ ਉਵੇਂ ਹੀ ਰਹਿ ਜਾਂਦੀ ਹੈ। ਅਜਿਹੇ ਦੇ ਵਿੱਚ ਕਿਹਾ ਜਾਂਦਾ ਹੈ ਕਿ ਇਸ ਤਰ੍ਹਾਂ ਚੱਪਲਾਂ ਨੂੰ ਦੇਖਣਾ ਅਸ਼ੁਭ ਵੀ ਮੰਨਿਆ ਜਾਂਦਾ ਹੈ। ਜੇਕਰ ਕਿਸੇ ਵਿਅਕਤੀ ਦੀ ਚੱਪਲ ਤੇ ਚੱਪਲ ਚੜ੍ਹੀ ਹੋਵੇ ਤਾਂ ਚੱਪਲਾਂ ਉਲਟ ਹੋਣ ਜਾਂ ਫਿਰ ਉਹਨਾਂ ਫਿਰ ਤੁਸੀਂ ਉਹਨਾਂ ਨੂੰ ਤੁਰੰਤ ਹੀ ਸਿੱਧੀਆਂ ਕਰ ਦਿਓ। ਜੇਕਰ ਅਜਿਹਾ ਨਾ ਕੀਤਾ ਜਾਵੇ ਤਾਂ ਚੱਪਲਾਂ ਪਹਿਨਣ ਵਾਲੇ ਵਿਅਕਤੀ ਬਿਮਾਰੀਆਂ ਦਾ ਸ਼ਿਕਾਰ ਹੋ ਜਾਣਗੇ। ਆਪਣੇ ਘਰ ਦੇ ਵਿੱਚ ਕਦੇ ਵੀ ਚੱਪਲਾਂ ਨੂੰ ਦਹਲੀਜ਼ ਤੇ ਖੜ੍ਹੀ ਕਰਕੇ ਨਾ ਰੱਖੋ, ਕਿਉਂਕਿ ਕਿਹਾ ਜਾਂਦਾ ਹੈ ਕਿ ਅਜਿਹਾ ਕਰਨ ਦੇ ਨਾਲ ਘਰ 'ਚ ਸਕਾਰਾਤਮਕ ਊਰਜਾ ਖਤਮ ਹੋ ਜਾਂਦੀ ਹੈ। ਕਿਸੇ ਨੂੰ ਕਦੇ ਵੀ ਜੁੱਤੀ ਤੇ ਚੱਪਲਾਂ ਪਹਿਨ ਕੇ ਖਾਣਾ ਨਹੀਂ ਖਾਣਾ ਚਾਹੀਦਾ। ਅਜਿਹਾ ਕਰਨ ਦੇ ਨਾਲ ਬਦਕਿਸਮਤੀ ਵੱਧਦੀ ਏ ਤੇ ਅਜਿਹਾ ਕਰਨ ਨਾਲ ਮਾਂ ਅੰਨਪੂਰਨਾ ਵੀ ਗੁੱਸੇ ਹੋ ਜਾਂਦੀ ਏ। ਰਸੋਈ ਵਿੱਚ ਨੰਗੇ ਪੈਰੀ ਦਾਖਲ ਹੋਣਾ ਚਾਹੀਦਾ ਹੈ ਤੇ ਜੋਤਿਸ਼ ਸ਼ਾਸਤਰ ਦੇ ਅਨੁਸਾਰ ਜੁੱਤੀਆਂ ਤੇ ਚੱਪਲਾਂ ਦਾ ਗੁਆਚਣਾ ਸ਼ੁਭ ਮੰਨਿਆ ਜਾਂਦਾ ਹੈ। ਅਜਿਹਾ ਹੋਣ ਤੇ ਅਸ਼ੁਭ ਗ੍ਰਹਿ ਸ਼ੁਭ ਫਲ ਦੇਣਾ ਸ਼ੁਰੂ ਕਰ ਦਿੰਦੇ ਨੇ। ਘਰ ਦੇ ਮੁੱਖ ਦਰਵਾਜ਼ੇ ਤੇ ਚੱਪਲਾਂ ਉਤਾਰਨ ਨਾਲ ਘਰ ਵਿੱਚ ਕਦੇ ਵੀ ਕੋਈ ਬਰਕਤ ਨਹੀਂ ਆਉਂਦੀ ਤੇ ਕਦੇ ਵੀ ਕਿਸੇ ਤੋਂ ਤੋਹਫੇ ਵਜੋਂ ਜੁੱਤੀ ਨਾ ਲਓ। ਅਜਿਹੀ ਸਥਿਤੀ ਦੇ ਵਿੱਚ ਉਸ ਦੀ ਬਦਕਿਸਮਤੀ ਤੁਹਾਡੀ ਕਿਸਮਤ ਦਾ ਨਾਸ਼ ਕਰ ਦੇਵੇਗੀ। ਤੁਹਾਨੂੰ ਟੁੱਟੀਆਂ ਜੁੱਤੀਆਂ ਤੇ ਚੱਪਲਾਂ ਪਹਿਨਣ ਤੋਂ ਵੀ ਬਚਣਾ ਚਾਹੀਦਾ ਹੈ। ਇਹ ਬੁਰੀ ਕਿਸਮਤ ਨੂੰ ਸੱਦਾ ਦਿੰਦੇ ਹਨ। ਇਹ ਵੀ ਮੰਨਿਆ ਜਾਂਦਾ ਹੈ ਕਿ ਸਾਫ਼ ਅਤੇ ਸੁੰਦਰ ਜੁੱਤੀਆਂ ਚੱਪਲਾਂ ਪਹਿਨਣ ਦੇ ਨਾਲ ਕਿਸਮਤ ਵਿੱਚ ਸੁਧਾਰ ਹੋ ਜਾਂਦਾ ਹੈ। ਇਸ ਤੋਂ ਇਲਾਵਾ ਵਾਸਤੂ ਸ਼ਾਸਤਰ ਦੇ ਅਨੁਸਾਰ ਘਰ ਵਿੱਚ ਜੁੱਤੀਆਂ ਤੇ ਚੱਪਲਾਂ ਨੂੰ ਕਦੇ ਵੀ ਉਲਟਾ ਨਹੀਂ ਰੱਖਣਾ ਚਾਹੀਦਾ। ਜੇਕਰ ਉਲਟੇ ਹੋ ਵੀ ਜਾਣ ਤਾਂ ਇਸ ਨੂੰ ਤੁਰੰਤ ਸਿੱਧਿਆਂ ਕੀਤਾ ਜਾਣਾ ਚਾਹੀਦਾ ਹੈ। ਜਿਸ ਘਰ ਵਿੱਚ ਜੁੱਤੀਆਂ ਤੇ ਚੱਪਲਾਂ ਖਿਲਰੀਆਂ ਹੋਣ, ਉੱਥੇ ਸ਼ਨੀ ਦਾ ਅਸ਼ੁਭ ਪ੍ਰਭਾਵ ਹੁੰਦਾ ਹੈ। ਅਜਿਹਾ ਵੀ ਮੰਨਿਆ ਜਾਂਦਾ ਹੈ ਕਿ ਸ਼ਨੀ ਦਾ ਸੰਬੰਧ ਪੈਰ ਨਾਲ ਵੀ ਹੁੰਦਾ ਹੈ।
ਜੇਕਰ ਤੁਸੀਂ ਸ਼ਨੀ ਦੀ ਕਿਰਪਾ ਨੂੰ ਬਰਕਰਾਰ ਰੱਖਣਾ ਚਾਹੁੰਦੇ ਹੋ ਤਾਂ ਕਦੇ ਵੀ ਸ਼ੁਭ ਕੰਮ ਲਈ ਘਰ ਤੋਂ ਬਾਹਰ ਨਿਕਲੋ, ਜਿਵੇਂ ਕਿ ਇੰਟਰਵਿਊ ਲਈ ਜਾਂ ਘਰ ਤੋਂ ਬਾਹਰ ਜਾਣ ਸਮੇਂ, ਤਾਂ ਫਟੇ ਹੋਏ ਜੁੱਤੇ ਜਾਂ ਚੱਪਲਾਂ ਨੂੰ ਕਦੇ ਵੀ ਨਾ ਪਾ ਕੇ ਜਾਓ। ਇਹ ਜੁੱਤੀਆਂ ਅਤੇ ਚੱਪਲਾਂ ਤੁਹਾਡੀ ਜ਼ਿੰਦਗੀ ਵਿੱਚ ਬਦਕਿਸਮਤੀ ਲਿਆ ਸਕਦੀਆਂ ਨੇ। ਮੰਨਿਆ ਜਾਂਦਾ ਹੈ ਕਿ ਫਟੇ ਹੋਏ ਜੁੱਤੀਆਂ ਅਤੇ ਚੱਪਲਾਂ ਜੀਵਨ ਦੇ ਵਿੱਚ ਵਿੱਤੀ ਸਮੱਸਿਆਵਾਂ ਵੀ ਪੈਦਾ ਕਰਦੇ ਹਨ। ਜੁੱਤੀਆਂ ਅਤੇ ਚੱਪਲਾਂ ਨੂੰ ਆਪਣੇ ਘਰ ਦੇ ਬਾਹਰ ਅਸੰਗਤ ਢੰਗ ਨਾਲ ਰੱਖਣ ਨਾਲ ਨਕਾਰਾਤਮਕ ਊਰਜਾ ਆਉਂਦੀ ਏ। ਜੁੱਤੀਆਂ ਅਤੇ ਚੱਪਲਾਂ ਨੂੰ ਹਮੇਸ਼ਾ ਸਹੀ ਢੰਗ ਦੇ ਨਾਲ ਇੱਕ ਕੋਨੇ ਦੇ ਵਿੱਚ ਹੀ ਰੱਖਣਾ ਚਾਹੀਦਾ ਹੈ। ਸ਼ਨੀਵਾਰ ਨੂੰ ਜੁੱਤੀਆਂ ਤੇ ਚੱਪਲਾਂ ਦਾ ਦਾਨ ਕਰਨਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਖਾਸ ਤੌਰ ਤੇ ਸ਼ਨੀਵਾਰ ਸ਼ਾਮ ਨੂੰ ਚਮੜੇ ਦੀਆਂ ਜੁੱਤੀਆਂ ਤੇ ਚੱਪਲਾਂ ਦਾ ਦਾਨ ਕਰਨ ਦੇ ਨਾਲ ਸ਼ਨੀ ਦੇਵ ਦਾ ਅਸ਼ੀਰਵਾਦ ਮਿਲਦਾ ਹੈ। ਪੁਰਾਣੀਆਂ ਜੁੱਤੀਆਂ ਤੇ ਚੱਪਲਾਂ ਨੂੰ ਘਰ ਦੇ ਵਿੱਚ ਰੱਖਣ ਨਾਲ ਵੀ ਘਰ ਨੂੰ ਨੁਕਸਾਨ ਹੁੰਦਾ ਹੈ ਤੇ ਨਕਾਰਾਤਮਕ ਊਰਜਾ ਬਣੀ ਰਹਿੰਦੀ ਹੈ, ਜਿਸ ਕਾਰਨ ਸਮੱਸਿਆਵਾਂ ਤੁਹਾਡੇ ਘਰ ਤੋਂ ਬਾਹਰ ਨਹੀਂ ਨਿਕਲਦੀਆਂ। ਇਸ ਲਈ ਜੋ ਜੁੱਤੀਆਂ ਤੇ ਚੱਪਲਾਂ ਦੀ ਵਰਤੋਂ ਤੁਸੀਂ ਘਰ ਦੇ ਵਿੱਚ ਨਹੀਂ ਕਰਦੇ, ਉਹਨਾਂ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਨਾ ਰੱਖੋ। ਇਸ ਨਾਲ ਵਾਸਤੂ ਨੁਕਸ ਤੇ ਸ਼ਨੀ ਵੀ ਅਸ਼ੁਭ ਨਤੀਜੇ ਦਿੰਦੇ ਨੇ। ਇਸ ਤੋਂ ਇਲਾਵਾ ਜਿਨ੍ਹਾਂ ਲੋਕਾਂ ਦੀ ਕੁੰਡਲੀ ਦੇ ਵਿੱਚ ਸ਼ਨੀ ਅਸ਼ੁਭ ਸਥਿਤੀ ਵਿੱਚ ਹੈ ਜਾਂ ਜਿਨ੍ਹਾਂ ਦੀ ਰਾਸ਼ੀ ਵਿੱਚ ਸ਼ਨੀ ਦੀ ਸ਼ਾਦੀ ਸਤੀ ਚੱਲੀ ਰਹੀ ਹੈ, ਉਹਨਾਂ ਨੂੰ ਮੰਗਲਵਾਰ ਤੇ ਸ਼ਨੀਵਾਰ ਗ੍ਰਹਿਣ ਵਾਲੇ ਦਿਨ ਕਦੇ ਵੀ ਜੁੱਤੇ ਜਾਂ ਫਿਰ ਚੱਪਲ ਨਹੀਂ ਪਹਿਨਣੇ ਚਾਹੀਦੇ ਤੇ ਨਾ ਹੀ ਖਰੀਦਣੇ ਚਾਹੀਦੇ ਹਨ। ਮੱਸਿਆ ਵਾਲੇ ਦਿਨ ਜੁੱਤੀਆਂ ਤੇ ਚੱਪਲਾਂ ਨਾ ਖਰੀਦੋ, ਨਹੀਂ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੇ ਇਸ ਗੱਲ ਦਾ ਵੀ ਧਿਆਨ ਰੱਖੋ, ਕਦੇ ਵੀ ਕਿਸੇ ਹੋਰ ਦੀਆਂ ਚੱਪਲਾਂ ਆਪਣੇ ਆਪ ਨਾ ਪਹਿਨੋ। ਅਜਿਹਾ ਕਰਨ ਦੇ ਨਾਲ ਤੁਹਾਡੇ ਉੱਤੇ ਗਰੀਬੀ ਦਾ ਪਰਛਾਵਾਂ ਪੈ ਜਾਂਦਾ ਹੈ। ਜੇ ਤੁਸੀਂ ਕਿਸੇ ਦੀਆਂ ਚੱਪਲਾਂ ਪਾਉਂਦੇ ਹੋ ਤਾਂ ਤੁਸੀਂ ਕਿਸੇ ਦੇ ਸੰਘਰਸ਼ ਨੂੰ ਆਪਣੇ ਉੱਪਰ ਲੈ ਲੈਂਦੇ ਹੋ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਸੋਮਵਾਰ ਤੇ ਸ਼ੁੱਕਰਵਾਰ ਨੂੰ ਨਵੀਂ ਜੁੱਤੀ ਅਤੇ ਚੱਪਲ ਪਹਿਨਣਾ ਸ਼ੁਭ ਮੰਨਿਆ ਜਾਂਦਾ ਹੈ। ਇਹ ਤੁਹਾਡੀ ਕਿਸਮਤ ਨੂੰ ਜਗਾਉਣ ਵਿੱਚ ਮਦਦ ਕਰਦਾ ਹੈ। ਸ਼ਨੀ ਦੇਵ ਨੂੰ ਖੁਸ਼ ਕਰਨ ਦੇ ਲਈ ਤੇ ਸ਼ਨੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਤੁਸੀਂ ਇੱਕ ਆਸਾਨ ਨੁਸਖਾ ਅਜਮਾ ਸਕਦੇ ਹੋ। ਉਸ ਦੇ ਲਈ ਤੁਸੀਂ ਕਾਲੀਆਂ ਜੁੱਤੀਆਂ ਪਾ ਕੇ ਹਨੂਮਾਨ ਮੰਦਰ ਜਾ ਸਕਦੇ ਹੋ ਅਤੇ ਉਹਨਾਂ ਨੂੰ ਮੰਦਰ ਦੇ ਬਾਹਰ ਛੱਡ ਕੇ ਘਰ ਆ ਜਾਓ। ਅਜਿਹਾ ਕਰਨ ਦੇ ਨਾਲ ਸ਼ਨੀ ਵਾਲੀਆਂ ਮੁਸ਼ਕਲਾਂ ਦੂਰ ਹੋ ਜਾਂਦੀਆਂ ਹਨ। ਇਸ ਉਪਾਅ ਨਾਲ ਤੁਹਾਡੇ ਘਰ ਤੇ ਸ਼ਨੀ ਦੀ ਕਿਰਪਾ ਬਣੀ ਰਹੇਗੀ ਤੇ ਖੁਸ਼ਹਾਲੀ ਆਵੇਗੀ। ਜੇਕਰ ਇਹ ਜੁੱਤੀਆਂ ਕਿਸੇ ਲੋੜਵੰਦ ਨੂੰ ਮਿਲ ਜਾਣ ਤਾਂ ਇਹ ਤੁਹਾਡੇ ਲਈ ਹੋਰ ਵੀ ਚੰਗਾ ਹੋਵੇਗਾ। ਜਿੱਥੇ ਭੰਡਾਰ ਰੱਖਿਆ ਹੋਵੇ, ਉੱਥੇ ਜੁੱਤੀਆਂ ਤੇ ਚੱਪਲਾਂ ਪਾ ਕੇ ਨਹੀਂ ਜਾਣਾ ਚਾਹੀਦਾ। ਜਿੱਥੇ ਤੁਹਾਡੇ ਘਰੇਲੂ ਅਨਾਜ ਜਾਂ ਖਾਣ ਪੀਣ ਦੀਆਂ ਵਸਤੂਆਂ ਹੋਣ, ਉੱਥੇ ਜੁੱਤੀਆਂ ਤੇ ਚੱਪਲਾਂ ਪਾ ਕੇ ਜਾਣ ਦੇ ਨਾਲ ਉਸ ਜਗ੍ਹਾ ਦਾ ਅਪਮਾਨ ਹੁੰਦਾ ਹੈ। ਸ਼ਨੀਵਾਰ ਨੂੰ ਆਪਣੀ ਕੋਈ ਵੀ ਪੁਰਾਣੀ ਜੁੱਤੀ ਪਾਓ ਜਿਸ ਦੀ ਵਰਤੋਂ ਨਾ ਮਾਤਰ ਹੋਵੇ। ਇਸ ਨੂੰ ਪਾ ਕੇ ਚੁਰਾਹੇ ਤੇ ਜਾਓ ਤੇ ਉੱਥੇ ਹੀ ਛੱਡ ਆਓ। ਫਿਰ ਪ੍ਰਾਰਥਨਾ ਕਰੋ ਕਿ ਤੁਸੀਂ ਆਪਣੇ ਪੈਸੇ ਨਾਲ ਸੰਬੰਧਿਤ ਸਾਰੀਆਂ ਸਮੱਸਿਆਵਾਂ ਉੱਥੇ ਛੱਡ ਆਉਂਦੇ ਹੋ। ਇਸ ਤੋਂ ਬਾਅਦ ਤੁਸੀਂ ਘਰ ਵਾਪਸ ਆ ਜਾਓ। ਜੇਕਰ ਤੁਹਾਨੂੰ ਪੈਸੇ ਦੀ ਸਮੱਸਿਆ ਹੈ ਤਾਂ ਇਸ ਉਪਾਅ ਨੂੰ ਜ਼ਰੂਰ ਕਰੋ, ਪਰ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਉਹ ਚੁਰਾਹੇ ਵੱਲ ਪਿੱਛੇ ਮੁੜ ਕੇ ਨਾ ਦੇਖਿਓ। ਇਹ ਸੀ ਸਾਡੀ ਅੱਜ ਦੀ ਵੀਡੀਓ। ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਇਹ ਸਾਡੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਓ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਹੈ ਤੇ ਸਾਡੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਵੱਧ ਤੋਂ ਵੱਧ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਸਰਬੱਤ ਦਾ ਭਲਾ ਕਰਨ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਤੁਹਾਡੀਆਂ ਸਾਰੀਆਂ ਅਰਦਾਸਾਂ ਬੇਨਤੀਆਂ ਨੂੰ ਪੂਰਾ ਕਰਨ। ਇਸ ਕਰਕੇ ਕਦੇ ਵੀ ਕਿਸੇ ਦਾ ਮਾੜਾ ਨਾ ਕਰੋ, ਕਦੇ ਵੀ ਕਿਸੇ ਨੂੰ ਮਾੜਾ ਨਾ ਬੋਲੋ, ਕਦੇ ਵੀ ਕਿਸੇ ਤੇ ਕੋਈ ਟਿੱਪਣੀ ਨਾ ਕਰੋ, ਕਿਸੇ ਦਾ ਦਿਲ ਨਾ ਦੁਖਾਓ। ਤੁਹਾਡਾ ਕਦੇ ਵੀ ਪਰਮਾਤਮਾ ਬੁਰਾ ਨਹੀਂ ਹੋਣ ਦੇਵੇਗਾ। ਸੋ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।